ਵੀ ਰਵਿੰਦਰ ਮੰਡ ਯਾਰ ਅਮਲੀ ਜਿਹਾ ਬੰਦਾ ਤੇ ਵੀ ਉਹ ਨਸ਼ੇ ਨੁਸ਼ੇ ਕਰਦਾ, ਉਹ ਲੋਕਾਂ ਦੀ ਨਜ਼ਰ ਦੇ ਵਿੱਚ ਆਏ ਆ ਵੀ ਤੁਸੀਂ ਸੈੱਟ ਜਿਹੇ ਹੀ ਰਹਿੰਦੇ ਹੋ, ਤੁਹਾਨੂੰ ਕੰਮ ਮੰਗਣਾ ਨਹੀਂ ਆਉਂਦਾ ਜਾਂ ਮਿਲਦਾ ਘੱਟ?
ਪਰ ਉਹ ਦੁਕਾਨ ਤਾਂ ਖੋਲ੍ਹ ਲਈ, ਪਰ ਸੌਦਾ ਵੇਚਣਾ ਨਹੀਂ ਆਉਂਦਾ। ਉਹ ਕਈ ਬੰਦਿਆਂ ਨੂੰ ਵੇਚਣਾ ਆਉਂਦਾ ਹੁੰਦਾ, ਅੰਦਰ ਕੁਛ ਨਹੀਂ ਹੁੰਦਾ।
ਕੁੜੀ ਲੁੱਟ ਪੁੱਟ ਕੇ ਲੈ ਗਈ, ਮੇਰੇ ਯਾਦ ਆ ਜਾਂਦਾ ਤੁਹਾਡਾ ਉਹ ਕਰੈਕਟਰ।
ਕੰਮ ਟਰੱਕਾਂ ਦਾ, ਹਾਂ।
ਉਹ ਗਾਣੇ ਦੀਆਂ ਯਾਦਾਂ ਥੋੜ੍ਹੀਆਂ ਜਿਹੀਆਂ ਦਲਜੀਤ ਬਾਰੇ ਦੱਸੋ ਵੀ ਦਲਜੀਤ ਬਾਰੇ ਲੋਕਾਂ ਦੇ ਕਈ ਭਰਮ ਭੁਲੇਖੇ ਪਾਲ ਲੈਂਦੇ ਨੇ।
ਪਰਮਾਤਮਾ ਨਾਲ ਜੁੜੀ ਹੋਈ ਸ਼ਖਸੀਅਤ ਹੈ।
ਹੂੰ
ਉਹ ਕੋਸ਼ਿਸ਼ ਕਰਦੇ ਵੀ ਉਹ ਕਿਸੇ ਦੀ ਗੱਲ ਨਹੀਂ ਕਰਦੇ,
ਕਦੇ ਫਾਇਦਾ ਵੀ ਚੱਕਿਆ ਮਾਨ ਸਾਹਿਬ ਦੇ ਸਾਥੀ ਹੋਣ ਦਾ? ਹੂੰ
ਚਾਹੇ ਦੋ ਤਿੰਨ ਦਿਨ ਬਾਅਦ ਯਾਦ ਉਹ ਹਾਂ ਪਰਸੋਂ ਸ਼ਾਮ ਨੂੰ ਤੇਰਾ ਫੋਨ ਆਇਆ, ਚਾਹੇ ਤਿੰਨ ਦਿਨ ਬਾਅਦ ਆਵੇ, ਮੈਨੂੰ ਸਾਰੇ ਕਰ ਲੈਂਦੇ। ਸਿਆਸਤ ਵਾਲਾ ਕਰਮਜੀਤ ਭਾਈ ਸਿਆਸਤ ਵਾਲੇ ਹੈ ਨਹੀਂ, ਹੈ ਨਾ।
ਲੋਕਾਂ ਨੇ ਕਹਿਣਾ ਵੀ ਅੱਜ ਜਾਂ ਤਾਂ ਮਤਲਬ ਫਿਰ ਉਹੀ ਗੱਲ ਵੀ ਅੱਜ ਖੁਰੀ ਨਹੀਂ ਹੱਡਾਂ 'ਚ।
ਹਾਂ, ਕੁਛ ਕੁਛ ਵਾਧਾ ਹੋਇਆ। ਉਹ ਜਿੰਨਾ ਚਿਰ ਨੱਚੇਂਗੀ ਮੈਂ ਫਾੜੀ ਜਾਊਂਗਾ ਨੋਟ ਤੇਰੇ ਜੀਜੇ ਦਾ ਤਾਂ ਹਿੱਲ ਗਿਆ ਦਿਮਾਗ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਅੱਜ ਗੱਲਬਾਤ ਕਰਨੀ ਹੈ ਰਵਿੰਦਰ ਮੰਡ ਹੋਣਾ ਦੇ ਨਾਲ। ਬਾਈ ਹੁਣੀ ਆਪ ਵੀ ਬਹੁਤ ਵਧੀਆ ਇਨਸਾਨ ਨੇ, ਜਿੰਨੀਆਂ ਕਿ ਇਹਨਾਂ ਦੀਆਂ ਫਿਲਮਾਂ ਅਸੀਂ ਦੇਖਦੇ ਹਾਂ ਤਾਂ ਬੜੇ ਸਾਦ ਮੁਰਾਦੇ ਜਿਹੇ ਨੇ, ਕੋਈ ਫੂੰ ਫਾਂਜੀ ਵਾਲੀ ਗੱਲ ਨਹੀਂ ਹੈਗੀ, ਤੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, thank you ਵੀਰੇ ਟਾਈਮ ਦੇਣ ਵਾਸਤੇ, ਅਤੇ ਐਡਾ ਵਧੀਆ ਤੁਸੀਂ ਬੁਲਾ ਰਹੇ ਹੋ।
ਹੂੰ
ਅਤੇ ਹੁਣ ਸ਼ੁਰੂ ਕਰਦੇ ਹਾਂ ਆਪਾਂ ਤੁਹਾਡੇ ਆਖਰੀ ਪੰਦਰਾਂ ਸਵਾਲਾਂ 'ਚੋਂ ਸਵਾਲ।
ਅੱਛਾ ਬਾਈ, ਇਹ ਮੈਨੂੰ ਇਹ ਦੱਸੋ, ਤੁਸੀਂ ਵੀ ਪਹਿਲਾਂ ਨਾ ਜਿਹੜੀਆਂ ਤੁਹਾਡੀਆਂ ਫਿਲਮਾਂ ਦੇਖਦੇ ਸੀ ਉਹ 'ਚ ਸਿੱਧੇ ਜਿਹੇ ਵਾਲ ਵਾਹ ਕੇ ਮੋਨੇ ਜਿਹੇ ਹੁੰਦੇ ਸੀ, ਇਹ ਫਿਰ ਖਿਆਲਾਤ ਕਿਵੇਂ ਝੜਦੇ ਵਾਲਾਂ ਦੇ ਕਾਰਨ ਰੂਪ ਬਦਲ ਲਿਆ ਜਾਂ ਇਹਦਾ ਕੋਈ ਹੋਰ ਰਾਜ ਹੈ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਇਹ ਅਸਲ 'ਚ ਨਾ ਫਿਲਮ ਆਈ ਸੀ ਇੱਕ ਤਰਸੇਮ ਜੱਸੜ ਬਾਈ ਉਹਨਾਂ ਦੀ ਅਫਸਰ, ਉਹਦੇ 'ਚ ਮੈਂ ਜਸਪਾਲ ਪਟਵਾਰੀ ਦਾ ਕਰੈਕਟਰ ਕਰਿਆ ਸੀ, ਹੈ ਨਾ।
ਜੀ। ਹੂੰ
ਉਹਨੇ ਵਧੀਆ ਪਛਾਣ ਦਿੱਤੀ। ਉਸ ਤੋਂ ਬਾਅਦ ਮੈਨੂੰ ਪੱਗ ਬੰਨ੍ਹ ਕੇ ਫਿਲਮਾਂ ਕਾਫੀ ਮਿਲੀਆਂ।
ਹੂੰ
ਹਾਂ, ਫਿਰ ਉਹ ਲਗਾਤਾਰ ਹੀ ਪੱਗ ਤਾਂ ਮੈਂ ਪਹਿਲਾਂ ਵੀ ਬੰਨ੍ਹਦਾ ਹੀ ਹੁੰਦਾ ਸੀ ਸਕੂਲ ਟਾਈਮ ਤੋਂ ਵੀ, ਹੈ ਨਾ, ਪਰ ਫਿਰ ਮੈਂ ਪੱਗ ਰੈਗੂਲਰ ਬੰਨ੍ਹਣੀ ਸ਼ੁਰੂ ਕਰਤੀ।
ਹੂੰ ਠੀਕ ਹੈ। ਇਸ ਚੀਜ਼ ਨੇ ਮੈਨੂੰ ਲੱਗਦੀ ਸ਼ਾਇਦ ਲੋਕਾਂ ਦਾ ਲਾਂਭਾ ਵੀ ਲਾਤਾ ਹੋਣਾ ਜਿਹੜੇ ਕਹਿੰਦੇ ਸੀ ਕਿ ਪੱਗਾਂ ਵਾਲਿਆਂ ਨੂੰ ਫਿਲਮਾਂ ਨਹੀਂ ਮਿਲਦੀਆਂ ਜੇ ਪੱਗ ਬੰਨ੍ਹਦੇ ਨੇ, ਕਿਉਂਕਿ
ਮੈਂ ਹਾਂਜੀ, ਮੈਨੂੰ ਜ਼ਿਆਦਾ ਕੰਮ ਹੀ ਪੱਗ ਨਾਲ ਮਿਲਿਆ। ਪੱਗ ਤੋਂ ਪਹਿਲਾਂ ਤਾਂ ਮੇਰੇ ਕੋਲ ਕੰਮ ਹੀ ਘੱਟ ਹੁੰਦਾ ਸੀ ਨਾ।
ਹੂੰ ਠੀਕ ਹੈ।
ਪਹਿਲੀ ਫਿਲਮ ਜਿਵੇਂ ਹਸ਼ਰ ਸੀ, ਹਸ਼ਰ, ਏਕਮ, ਬਾਜ ਤੋਂ ਬਾਅਦ ਕਾਫੀ ਟਾਈਮ ਫਿਰ ਮੈਂ ਵਿਹਲਾ ਵੀ ਰਿਹਾ, ਗੈਪ ਰਿਹਾ ਵਿੱਚ ਨਾ।
ਹੂੰ ਜੀ।
ਅਤੇ ਫਿਰ ਅਫਸਰ ਤੋਂ ਬਾਅਦ ਮਾਹੌਲ ਵਧੀਆ ਬਣ ਗਿਆ।
ਅੱਛਾ, ਇਸ ਸਾਰੇ ਦੌਰ ਦੇ ਵਿੱਚ ਬਾਈ ਕਦੇ ਤੁਸੀਂ ਮਾਨਸਿਕ ਤੌਰ ਤੇ ਕੁਝ ਝੱਲਿਆ?
ਮਾਨਸਿਕ ਤੌਰ 'ਤੇ ਤਾਂ ਇਹ ਹੁੰਦਾ ਵੀ ਜਿਹੜੇ ਆਪਾਂ ਛੋਟੇ ਘਰਾਂ 'ਚੋਂ ਨਹੀਂ ਕਹਿ ਸਕਦੇ, ਮਤਲਬ ਵੀ ਆਰਥਿਕ ਪੱਖ ਤੋਂ ਕਮਜ਼ੋਰ ਘਰਾਂ 'ਚੋਂ ਆਏ ਹੁੰਦੇ ਹਾਂ ਨਾ, ਉਹਨਾਂ ਦੀਆਂ ਜ਼ਰੂਰਤਾਂ ਹੁੰਦੀਆਂ ਵੀ ਜੇ ਆਪਾਂ ਸ਼ਹਿਰ 'ਚ ਆ ਕੇ ਰਹਿ ਗਏ, ਚਾਹੇ ਕਿਰਾਏ ਦੇ ਕਮਰੇ 'ਚ ਹੀ ਰਹਿੰਦੇ ਹਾਂ, ਉਹ ਚੀਜ਼ਾਂ ਉਹ ਲੋੜਾਂ ਜਿਹੀਆਂ ਜਦੋਂ ਨਹੀਂ ਪੂਰੀਆਂ ਹੁੰਦੀਆਂ ਨਾ, ਉਹ ਪੱਖ ਵੀ ਦੇਖਣਾ ਪੈਂਦਾ।
ਹੂੰ ਹੂੰ
ਅਤੇ ਇੱਕ ਉੱਦਾਂ ਫਰੀ ਰਹਿ ਕੇ ਹੋਰ ਕੋਈ ਕੰਮ ਹੁੰਦਾ ਨਹੀਂ।
ਹੂੰ
ਮਾਨਸਿਕ ਪੱਖ ਤਾਂ ਮੇਰਾ ਖਿਆਲ ਤਕਲੀਫ ਹਰੇਕ ਆਰਟਿਸਟ ਜ਼ਰੂਰ ਝੱਲਦਾ, ਥੋੜ੍ਹਾ ਬਹੁਤਾ ਟਾਈਮ ਤਾਂ ਇੱਦਾਂ ਦਾ ਆਉਂਦਾ ਹੀ ਹਰੇਕ ਆਰਟਿਸਟ।
ਅੱਛਾ, ਬਹੁਤ ਵਾਰੀ ਨਾ ਇੰਡਸਟਰੀ 'ਚ ਇਹ ਗੱਲ ਸੁਣਨ ਨੂੰ ਮਿਲੀ, ਸ਼ਾਇਦ ਪਤਾ ਨਹੀਂ ਤੁਹਾਨੂੰ ਚੰਗੀ ਲੱਗੇ ਪਤਾ ਨਹੀਂ ਨਹੀਂ ਲੱਗੇ, ਵੀ ਰਵਿੰਦਰ ਮੰਡ ਯਾਰ ਅਮਲੀ ਜਿਹਾ ਬੰਦਾ ਤੇ ਵੀ ਉਹ ਨਸ਼ੇ ਨੁਸ਼ੇ ਕਰਦਾ।
ਅੱਛਾ। ਹੂੰ।
ਤੁਸੀਂ ਇਸ ਚੀਜ਼ ਨੂੰ ਲੋਕਾਂ ਨੂੰ ਕਲੀਅਰ ਕਰੋ, ਕਿਉਂਕਿ ਤੁਹਾਡਾ ਇੱਕ ਤਾਂ ਕਿਰਦਾਰ ਉਦਾਂ ਦੇ ਦਿਖਾਏ ਨੇ ਜਿੰਨੀਆਂ ਫਿਲਮਾਂ ਦੇ ਵਿੱਚ, ਤੇ ਉਹ ਲੋਕਾਂ ਦੀ ਨਜ਼ਰ ਦੇ ਵਿੱਚ ਆਏ ਆ ਵੀ ਤੁਸੀਂ ਸੈੱਟ ਜਿਹੇ ਹੀ ਰਹਿੰਦੇ ਹੋ।
ਹਾਂਜੀ ਹਾਂਜੀ ਹਾਂਜੀ। ਨਹੀਂ, ਸੈੱਟ ਦਾ ਚੱਕਰ ਨਹੀਂ, ਉਹ ਮੇਰੀ ਬਣਤਰ ਹੀ, ਮੇਰੀ ਸਿਹਤ ਹੀ ਇੱਦਾਂ ਦੀ ਹੈ ਨਾ।
ਅੱਛਾ
ਕੁਦਰਤੀ ਤੌਰ 'ਤੇ ਕਈ ਚਿਹਰੇ ਇੱਦਾਂ ਦੇ ਹੁੰਦੇ ਆ। ਜਿਵੇਂ ਇੱਕ ਪਿੰਡ ਦੀ ਗੱਲ ਸੁਣਾਉਣਾ ਮੈਂ ਤੁਹਾਨੂੰ, ਸੱਥ ਦੇ ਵਿੱਚ ਬੰਦੇ ਬੈਠੇ ਤਾਸ਼ ਖੇਡਦੇ ਆ, ਮੈਂ ਸ਼ਾਰਟ 'ਚ ਹੀ ਸੁਣਾਉਂਦਾ ਹੁੰਦਾ ਹਰੇਕ ਗੱਲ ਹੈ ਨਾ।
ਜੀ ਜੀ। ਹੂੰ
ਤਾਸ਼ ਖੇਡਦੇ ਆ ਉਹ ਬੰਦੇ, ਇੱਕ ਬੰਦੇ ਨੇ ਆ ਕੇ ਉਹਨਾਂ ਨੂੰ ਪੁੱਛਿਆ, ਕਹਿੰਦਾ ਜੀ ਫਲਾਣੇ ਦੇ ਘਰ ਜਾਣਾ।
ਹੂੰ
ਉਹਨੇ ਪੱਤਾ ਸਿੱਟਿਆ ਅਤੇ ਉਹਦੇ ਥੱਪੜ ਮਾਰਿਆ, ਨਾਲੇ ਦੱਸਤਾ, ਕਹਿੰਦਾ ਉਹ ਸਾਹਮਣੇ ਘਰ ਹੈ ਨਾ।
ਠੀਕ ਹੈ।
ਉਹ ਗਿਆ ਉਹਨਾਂ ਦੇ ਘਰੇ, ਕਹਿੰਦਾ ਤੁਹਾਡੀ ਤਾਂ ਇੱਜ਼ਤ ਹੀ ਕੋਈ ਨਹੀਂ ਪਿੰਡ ਦੇ ਵਿੱਚ, ਮੈਂ ਉਹਨੂੰ ਤੁਹਾਡੇ ਘਰ ਦਾ ਕਹਿੰਦਾ ਪਤਾ ਪੁੱਛਿਆ, ਉਹਨੇ ਮੇਰਾ ਥੱਪੜ ਮਾਰਿਆ ਜ਼ੋਰ ਦੀ ਹੈ ਨਾ। ਉਹ ਆਏ ਚੱਲ ਕੇ, ਕਹਿੰਦੇ ਵੀ ਤੈਨੂੰ ਰਾਹ ਪੁੱਛਿਆ ਸੀ, ਸਾਡੇ ਘਰ ਦਾ ਪਤਾ ਪੁੱਛਿਆ ਸੀ, ਤੂੰ ਥੱਪੜ ਕਿਉਂ ਮਾਰਿਆ? ਕਹਿੰਦਾ ਯਾਰ ਜੋ ਮਰਜ਼ੀ ਕਰ ਲਓ, ਮੈਨੂੰ ਤਾਂ ਇਹ ਬੰਦਾ ਹੀ ਨਹੀਂ ਜਚਿਆ। ਸੋ ਉਹ ਗੱਲ ਹੈ ਵੀ ਕਈ ਚਿਹਰੇ ਹੀ ਇੱਦਾਂ ਦੇ ਹੁੰਦੇ ਆ ਵੀ ਲੱਗਦਾ ਹਰੇਕ ਨੂੰ ਲੱਗਦਾ ਰਹਿੰਦਾ ਵੀ ਸ਼ਾਇਦ ਨਸ਼ਾ ਪੱਤਾ ਕਰਦਾ ਹੋਵੇ, ਕੋਈ ਉੱਦਾਂ ਦੀ ਗੱਲਬਾਤ ਹੋਵੇ, ਪਰ ਉੱਦਾਂ ਦਾ ਹੁੰਦਾ ਕੁਛ ਨਹੀਂ, ਆਪਣੇ ਅੰਦਰ ਘੜਤਾਂ ਬਣ ਜਾਂਦੀਆਂ।
ਹੂੰ ਹੂੰ ਅੱਛਾ ਅੱਛਾ ਬਾਈ ਜੀ, ਕਿਵੇਂ ਜੇ ਦੇਖਦੇ ਹੋ ਵੀ ਜਿਹੜੀਆਂ ਫਿਲਮਾਂ ਲਈ ਆ, ਤੁਹਾਨੂੰ ਕੰਮ ਮੰਗਣਾ ਨਹੀਂ ਆਉਂਦਾ ਜਾਂ ਮਿਲਦਾ ਘੱਟ ਆ, ਇਹ ਕੀ ਹੈ?
ਹਾਂਜੀ।
ਤੁਹਾਨੂੰ ਕੰਮ ਮੰਗਣਾ ਨਹੀਂ ਆਉਂਦਾ ਜਾਂ ਮਿਲਦਾ ਘੱਟ ਆ, ਵੀ ਘੱਟ ਨਜ਼ਰ ਆਉਣੇ ਹੋ?
ਕਈ ਬੰਦੇ ਨਾ ਦੁਕਾਨ ਕਰ ਲੈਂਦੇ ਆ, ਉਹਨਾਂ ਨੂੰ ਸੌਦਾ ਵੇਚਣਾ ਨਹੀਂ ਆਉਂਦਾ ਹੁੰਦਾ ਨਾ।
ਹੂੰ
ਮੇਰੇ ਕੋਲ ਦੁਕਾਨਦਾਰੀ ਹੈਗੀ ਆ, ਹਰ ਤਰ੍ਹਾਂ ਦੇ ਕਿਰਦਾਰ ਕਰ ਲੈਂਦਾ ਮੈਂ, ਸਭ ਕੁਝ ਲਿਖ ਲਈਦਾ, stand up comedy, singing, ਰਾਈਟਿੰਗ 'ਚ ਹਰ ਪੱਖ ਤੋਂ ਠੀਕ ਹੈ ਮੇਰਾ ਕੰਮ ਹੈ ਨਾ।
ਹੂੰ ਜੀ। ਹੂੰ
ਪਰ ਉਹ ਦੁਕਾਨ ਤਾਂ ਖੋਲ੍ਹ ਲਈ, ਪਰ ਸੌਦਾ ਵੇਚਣਾ ਨਹੀਂ ਆਉਂਦਾ। ਉਹ ਕਈ ਬੰਦਿਆਂ ਨੂੰ ਵੇਚਣਾ ਆਉਂਦਾ ਹੁੰਦਾ, ਅੰਦਰ ਕੁਛ ਨਹੀਂ ਹੁੰਦਾ।
ਹੂੰ ਮਾਰਕੀਟਿੰਗ।
ਉਹ ਬਿਜ਼ਨਸ ਵਧੀਆ ਕਰਨਾ ਆਉਂਦਾ ਹੁੰਦਾ ਨਾ, ਮਾਰਕੀਟਿੰਗ ਕਹਿ ਸਕਦੇ ਹਾਂ ਅੱਜ ਦੀ ਭਾਸ਼ਾ 'ਚ।
ਹੂੰ
ਉਹ ਸੋ ਮੈਨੂੰ ਲੱਗਦਾ ਉਹਦੇ 'ਚ ਮੇਰੀ ਉਹ ਘਾਟ ਹੈ।
ਠੀਕ ਹੈ।
ਹਾਂਜੀ
ਅੱਛਾ ਬਾਈ ਜੀ, ਤੁਸੀਂ ਨਾ ਜਿਵੇਂ ਤੁਸੀਂ ਗੱਲ ਕਰੀ ਹੈ ਵੀ ਪੱਗ ਨੇ ਪਛਾਣ ਦਿੱਤੀ ਹੈ, ਇਹਨੇ ਦਿਨ ਦਿਲਜੀਤ ਦੋਸਾਂਝ ਦੀ ਬਹੁਤ ਵੱਡੀ ਚਰਚਾ ਸਾਰੇ ਪਾਸੇ, ਅ ਪੂਰੀ ਦੁਨੀਆ ਚ ਲਾ ਲਓ, ਆਲਮ ਚ ਲਾ ਲਓ, ਤੇ ਤੁਸੀਂ ਉਹਨਾਂ ਦੇ ਨਾਲ ਕੰਮ ਕਰਿਆ ਹੋਇਆ, ਕੁੜੀ ਲੁੱਟ ਪੁੱਟ ਕੇ ਲੈ ਗਈ, ਮੇਰੇ ਯਾਦ ਆ ਜਾਂਦਾ ਤੁਹਾਡਾ ਉਹ ਕਰੈਕਟਰ, ਉਹ ਗਾਣੇ ਦੀਆਂ ਯਾਦਾਂ ਥੋੜ੍ਹੀਆਂ ਜਿਹੀਆਂ ਦਲਜੀਤ ਬਾਰੇ ਦੱਸੋ ਵੀ ਦਲਜੀਤ ਬਾਰੇ ਲੋਕਾਂ ਦੇ ਕਈ ਭਰਮ ਭੁਲੇਖੇ ਪਾਲ ਲੈਂਦੇ ਨੇ ਵੀ ਯਾਰ ਉਹ ਸਟਾਰ ਆ, ਤੁਸੀਂ ਤਾਂ ਨਾ ਰਿਹਾ ਕਿ ਥੋੜ੍ਹਾ ਦੱਸੋ।
ਜੀ। ਹਾਂਜੀ ਹਾਂਜੀ ਜੀ ਜੀ। ਹੂੰ। ਕੰਮ ਟਰੱਕਾਂ ਦਾ, ਹਾਂ। ਨਹੀਂ, ਉਹ ਸਟਾਰਾਂ ਵਾਲੀ ਫੀਲਿੰਗ ਤਾਂ ਨਾ ਮੈਂ ਤਕਰੀਬਨ ਇੰਡਸਟਰੀ ਦੇ ਸਾਰੇ ਕਲਾਕਾਰਾਂ ਨਾਲ ਕੰਮ ਕਰ ਲਿਆ, ਮੈਨੂੰ ਨਹੀਂ ਕਿਸੇ 'ਚੋਂ ਇੱਦਾਂ ਦਾ ਲੱਗਿਆ।
ਹੂੰ
ਸਾਰੇ ਭਰਾ ਵਾਂਗ ਸਮਝਦੇ ਆ। ਹੁਣ ਬਾਈ ਗਿੱਪੀ ਗਰੇਵਾਲ ਨਾਲ ਵੀ ਮੈਂ ਫਿਲਮਾਂ ਕੀਤੀਆਂ ਨੇ ਹੈ ਨਾ, ਦਲਜੀਤ ਬਾਈ ਨਾਲ ਵੀ।
ਜੀ।
ਉਹ ਦੱਸਦੇ ਹੈ ਵੀ ਅਗਰ ਟੀਮ ਵਰਕ ਹੈ ਵੀ ਆਪ ਤੋਂ ਜੂਨੀਅਰ ਬੰਦਿਆਂ ਨੂੰ ਦੱਸ ਕੇ ਵਧੀਆ ਕਰਾ ਲਾਂਗੇ, ਉਹਦੇ 'ਚ ਸਾਰਿਆਂ ਦਾ ਫਾਇਦਾ ਹੁੰਦਾ ਨਾ।
ਹੂੰ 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 ਠੀਕ ਹੈ।
ਬਾਕੀ ਮੇਰੇ ਵਾਸਤੇ ਤਾਂ ਸਾਰੇ ਤਕਰੀਬਨ ਠੀਕ ਹੀ ਰਿਹਾ ਮੇਰਾ ਤਾਂ ਮਾਹੌਲ ਸਾਰਿਆਂ ਨਾਲ।
ਅੱਛਾ, ਉਹ ਸੈੱਟ ਦੀ ਕੋਈ ਯਾਦ ਦੱਸੋ, ਕਿਉਂਕਿ ਅੱਜ ਹਰ ਬੰਦਾ ਦਲਜੀਤ ਦੀਆਂ ਗੱਲਾਂ ਸੁਣਨੀਆਂ ਚਾਹੁੰਦਾ, ਉਹ ਕਿਸੇ ਬਹਾਨੇ ਵੀ ਹੋਣ, ਕਿਸੇ ਪੱਖ ਤੋਂ ਵੀ ਹੋਣ, ਤੁਸੀਂ ਨਾਲ ਸਮਾਂ ਗੁਜ਼ਾਰਿਆ ਸ਼ੂਟ ਦਾ, ਥੋੜ੍ਹੀ ਜਿਹੀ ਉਹਦੇ ਬਾਰੇ ਦੱਸੋ।
ਹਾਂਜੀ। ਹੂੰ।
ਉਹ ਆ ਜੱਗਾ ਟੂਸੇ ਵਾਲੇ ਦੀ ਫਰਮਾਇਸ਼ ਤੇ ਜਦੋਂ ਚੱਲਦਾ ਕੰਮ।
ਹਾਂਜੀ, ਗਾਣਾ ਉਹ ਜਿਹੜਾ ਸੀ, ਗਾਣਾ ਵਧੀਆ, ਉਹਦੇ 'ਚ ਕਿਰਦਾਰ ਜਿਹੜਾ ਮੇਰਾ ਸੀ ਨਾ, ਉਹ ਜਿਵੇਂ ਬਿਜ਼ਨਸ ਹੈ, ਕੁੜੀ ਦੇ ਚੱਕਰ 'ਚ ਪੈ ਕੇ ਇੱਕ ਭਰਾ ਉਹ ਟਰੱਕ ਵੇਚੀ ਜਾਂਦਾ ਹੈ ਨਾ, ਵੀ ਆਪਣਾ ਬਿਜ਼ਨਸ ਘਾਟੇ 'ਚ।
ਹਾਂਜੀ ਹਾਂਜੀ। ਹੂੰ ਜੀ।
ਇਹ ਸੱਚੀ ਕਹਾਣੀ ਹੈ ਕਿਸੇ ਮਿੱਤਰ ਪਿਆਰੇ ਦੀ ਸ਼ਾਇਦ, ਅਤੇ ਉਹਦੇ 'ਚ ਮੇਰਾ ਕਿਰਦਾਰ ਸੀਗਾ ਜਿਹੜਾ ਮੈਂ ਵਾਰ-ਵਾਰ ਰੋਕਦਾ ਉਸੇ ਭਰਾ ਨੂੰ।
ਠੀਕ ਹੈ। ਜੀ।
ਜਦੋਂ ਫਰੀ ਟਾਈਮ ਅਸੀਂ ਬੈਠੇ ਹੁੰਦੇ ਸੀ ਅਤੇ ਫਨ ਸ਼ਨ ਦੀਆਂ ਗੱਲਾਂ ਵੀ ਉਹ ਕਰਦੇ ਨੇ। ਬਾਕੀ ਉਹ ਪਰਮਾਤਮਾ ਨਾਲ ਜੁੜੀ ਹੋਈ ਸ਼ਖਸੀਅਤ ਹੈ, ਉਹ ਕੋਸ਼ਿਸ਼ ਕਰਦੇ ਵੀ ਉਹ ਕਿਸੇ ਦੀ ਗੱਲ ਨਹੀਂ ਕਰਦੇ, ਆਪਣੇ ਆਪ 'ਚ ਹੀ ਰਹਿੰਦੇ।
ਹੂੰ। ਹੂੰ। ਅੱਛਾ, ਇਹ ਪੋਜ਼ੀਟਿਵਿਟੀ ਬਾਈ ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਵੀ ਕਦੇ ਹੁੰਦੇ ਹੋ, ਮਤਲਬ ਤੁਹਾਡੇ ਅੰਦਰ ਵੀ ਕੋਈ ਨੈਗੇਟਿਵਿਟੀ ਜਾਂ ਕੁਛ ਆਉਂਦੀ ਹੈ, ਕਿ ਕਿਵੇਂ ਬਾਹਰ ਕਿਵੇਂ ਕੱਢਦੇ ਹੋ, ਆਪਣੇ ਅੰਦਰ ਨੂੰ ਸਾਫ਼ ਕਿਵੇਂ ਕਰਦੇ ਹੋ ਤੁਸੀਂ?
ਚੱਕਰ ਇੱਦਾਂ ਵੀ ਜਿੰਨਾ ਸੰਘਰਸ਼ ਹੋ ਗਿਆ, ਇੱਕ ਤਾਂ ਹੋ ਜਾਂਦਾ ਵੀ ਦੂਜੇ ਨੂੰ ਦੇਖ ਕੇ ਤੁਹਾਨੂੰ ਲੱਗਦਾ ਯਾਰ ਮੈਂ ਇਹ ਕੰਮ ਕਿਉਂ ਨਹੀਂ ਕਰ ਸਕਦਾ, ਵੀ ਉਸ ਬੰਦੇ ਕੋਲ ਇੰਨਾ ਕੰਮ ਹੈ, ਕਿਸੇ ਵੀ ਆਰਟਿਸਟ ਕੋਲ ਹੈ ਨਾ, ਵੀ ਮੈਂ ਫਰੀ ਹਾਂ।
ਹੂੰ। ਹੂੰ। ਜੀ।
ਪਰ ਜਦੋਂ ਆਪ ਤੋਂ ਦੂਜੇ ਦੇਖੀਦੇ ਜਿਹੜੇ ਮੈਥੋਂ ਵੀ ਸੀਨੀਅਰ ਬੰਦੇ ਵਿਚਾਰੇ ਇੰਨਾ ਟਾਈਮ ਹੋ ਗਿਆ ਸੰਘਰਸ਼ ਕਰਦੇ ਹੈ ਨਾ, ਫਿਰ ਆਪਣੇ ਆਪ ਨੂੰ ਜਿਵੇਂ ਉਹ ਕਹਿੰਦੇ ਹੁੰਦੇ ਆ ਵੀ ਜੇ ਤੈਨੂੰ ਆਪਣੇ ਦੁੱਖ ਵੱਡੇ ਲੱਗਦੇ ਆ, ਕਦੇ ਪੀ ਜੀ ਆਈ ਗੇੜਾ ਮਾਰ ਕੇ ਆਈਂ, ਤੈਨੂੰ ਸਾਰਾ ਕੁਛ ਫਰਕ ਲੱਗਣ ਲੱਗ ਜੂਗਾ ਵੀ ਤੂੰ ਦੁਖੀ ਹੈ ਜਾਂ ਹੋਰ ਦੁਖੀ ਨੇ, ਹੈ ਨਾ।
ਜੀ। ਹੂੰ। ਹੂੰ। ਠੀਕ ਹੈ।
ਉਹ ਚੀਜ਼ਾਂ ਬੈਲੈਂਸ ਕਰ ਰੱਖਦੀਆਂ ਹਰ ਬੰਦੇ ਦੀ ਜ਼ਿੰਦਗੀ।
ਅੱਛਾ ਬਾਈ, ਉਹ ਚੀਜ਼ ਨੂੰ ਕਿਵੇਂ, ਕਿਉਂਕਿ ਜਦੋਂ ਕੈਸਟਾਂ ਵਾਲਾ ਦੌਰ ਸੀ, ਉਹ ਵੀ ਸੀ ਡੀ ਦਾ ਦੌਰ ਸੀ, ਉਹਦੇ ਤੁਹਾਡੀ ਇੱਕ ਕੈਸਟ ਆਈ ਸੀ ਮੰਡ ਝੂਠ ਦੀ ਪੰਡ, ਤੇ ਉਹਦੀਆਂ ਮੇਰੇ ਨਾ ਕਈ ਬਚਪਨ ਦੀਆਂ ਮੈਮਰੀਜ਼ ਨੇ, ਅਸੀਂ ਬੜੀ ਘਸਾਈ ਆ ਉਹ ਰੀਲ।
ਹੂੰ ਹੂੰ ਹਾਂਜੀ।
ਉਹ ਕਹਿੰਦਾ ਵੀ ਮੈਂ ਆ ਮੇਲੋ ਬਾਹਰ ਜਾ ਕੇ ਖੇਲੋ, ਉਹ ਥੋੜ੍ਹੀ ਦੱਸੋ ਦਿਓ।
ਅੱਛਾ ਜੀ। ਹਾਂ ਹਾਂ, ਉਹ ਅਸਲ 'ਚ ਨਾ ਮਾਨ ਸਾਹਿਬ ਦੇ ਗਰੁੱਪ 'ਚ ਰਹਿਣ ਕਰਕੇ ਮੈਂ ਬਾਈ ਕਰਮਜੀਤ ਅਨਮੋਲ ਅਤੇ ਜਗਤਾਰ ਜੱਗੀ ਭਾਜੀ ਇਸ ਲਾਈਨ 'ਚ ਮੈਨੂੰ ਲੈ ਕੇ ਆਏ ਸੀ।
ਜੀ।
ਉਹਨਾਂ ਦੇ ਲੈ ਨਾਲ ਰਹਿਣ ਕਰਕੇ ਜਿਵੇਂ ਉਹ ਪੈਰੋਡੀ ਦੇ ਰਾਹੀਂ ਵਿਅੰਗ ਕਰਦੇ ਹੁੰਦੇ ਸੀ, ਉਹ ਚੀਜ਼ ਅੰਦਰ ਪਕੜ ਹੈਗੀ ਸੀ ਉਹ ਲਿਖਣ ਦੀ, ਹੈ ਨਾ, ਤੁਕਬੰਦੀ ਕਰਨ ਦੀ।
ਜੀ। ਹੂੰ। ਹੂੰ। ਜੀ।
ਜਿਵੇਂ ਗਾਣੇ ਵੀ ਕਾਫੀ ਮੈਂ ਲਿਖਿਆ ਭੱਲਾ ਸਾਹਿਬ ਦੇ ਛਣਕਾਟਿਆਂ 'ਚ ਵੀ ਮੇਰੇ ਚੱਲੇ, ਕੀ ਵਾਕਾ ਹੋ ਗਿਆ ਪੁਲਿਸ ਚੜ੍ਹ ਆਈ ਏ, ਤੇਰੀ ਮੂੰਗੀ ਮਸਰੀ ਨੇ ਟੱਬਰ ਦੀ ਸਿਹਤ ਡਾਊਨ ਜੀ ਕਰਤੀ, ਹਿੰਦੀ ਵਾਲੀ ਮੈਡਮ ਦੀ ਮਾਸਟਰ ਪੂਜਾ ਕਰਦੇ, ਹੈ ਨਾ, ਉਸ ਤਰ੍ਹਾਂ ਦੇ ਗਾਣੇ।
ਹੂੰ। ਸਿਹਤ ਡਾਊਨ ਜੀ ਕਰਤੀ। ਹੂੰ।
ਉਸ ਤੋਂ ਬਾਅਦ ਬੱਚਿਆਂ ਦੀਆਂ ਕੈਸਟਾਂ ਵੀ ਮੈਂ ਕੀਤੀਆਂ ਨੇ ਉੱਧਰਲੇ ਪਾਸੇ ਨੂੰ ਵੀ। ਉਹ ਤੁਕਬੰਦੀ ਦਾ ਮੇਰਾ ਮਾਹੌਲ ਜਿਹਾ ਠੀਕ ਸੀ ਅਤੇ ਮੈਨੂੰ ਗੱਲ ਵਧੀਆ ਲੱਗਦੀ ਹੈ।
ਹੂੰ।
ਅਗਰ ਤੁਸੀਂ ਕਿਸੇ ਚੁਟਕਲੇ ਨੂੰ, ਇੱਕ ਤਾਂ ਚੁਟਕਲਾ ਸਿੱਧਾ ਸੁਣਾ ਦੇਣਾ, ਇੱਕ ਉਹਨੂੰ ਰਾਈਮ 'ਚ ਕਰਕੇ ਸੁਣਾ ਦੇਣਾ, ਹੈ ਨਾ।
ਹੂੰ। ਬਿਲਕੁਲ।
ਕਹਿੰਦਾ ਹੋਰ ਸੁਣਾ ਤੇਰੀ ਘਰ ਵਾਲੀ ਦਾ ਕੀ ਹਾਲ ਹੈ? ਕਹਿੰਦਾ ਘਰ ਵਾਲੀ ਦੇਖਣ ਨੂੰ ਠੀਕ ਹੈ ਪਰ ਉਹਦੀ ਯਾਦਾਸ਼ਤ ਬੜੀ ਵੀਕ ਹੈ।
ਹੂੰ।
ਪਰਸੋਂ ਸ਼ਾਮ ਨੂੰ ਮੈਂ ਡਿਊਟੀ ਤੋਂ ਆਇਆ, ਉਹਨੇ ਭਰੇ ਬਾਜ਼ਾਰ 'ਚ ਮੈਨੂੰ ਪਿੱਛੋਂ ਆਵਾਜ਼ ਮਾਰ ਕੇ ਬੁਲਾਇਆ। ਉਹਦੀ ਅਗਲੀ ਗੱਲ ਸੁਣ ਕੇ ਮੇਰੇ ਦਿਮਾਗ ਦੇ ਪੇਚ ਹੋ ਗਏ ਢਿੱਲੇ ਸੀ। ਮੈਨੂੰ ਕਹਿੰਦੀ ਵੀਰੇ ਆਪਾਂ ਪਹਿਲਾਂ ਕਿੱਥੇ ਮਿਲੇ ਸੀ? ਹੈ ਤਾਂ ਇਹ ਚੁਟਕਲਾ, ਇਹਨੂੰ ਆਪਾਂ ਰਾਈਮ 'ਚ ਕਰ ਲਿਆ, ਹੈ ਨਾ।
<laughs> ਹਾਂ।
ਉਹ ਆਪਣੀ ਮੁਹਾਰਤ ਹੈ, ਪਰਮਾਤਮਾ ਵੱਲੋਂ ਬਖਸ਼ਿਸ਼ ਹੈ ਵੀ ਆਪਾਂ ਉਹ ਚੀਜ਼ ਕੱਢ ਲਈ।
ਨਹੀਂ, ਇੱਕ ਉਹ ਤੁਸੀਂ ਉਹ ਉਹ ਵੀ ਆ ਵੀ ਉਹ ਕਹਿੰਦਾ ਵੀ ਪਿਛਲੀ ਵਾਰੀ ਇਹ ਛਾਪ ਛੱਡ ਕੇ ਗਏ ਸੀ, ਐਤਕੀ ਕੜਾ ਕੁੜਾ ਛੱਡ ਜਾਣਗੇ।
ਹਾਂ, ਇਹ ਗੱਲਾਂ 'ਚੋਂ ਗੱਲਾਂ ਬੀਨੂ ਬਾਈ ਉਹਨਾਂ ਦੇ ਨਾਲ ਰਹਿਣ ਦਾ ਅਸਰ ਹੈ।
ਇਦਾਂ ਜੇ। ਅੱਛਾ।
ਹਾਂਜੀ।
ਅੱਛਾ ਬਾਈ, ਇਹ ਕਿ- ਕਿਵੇਂ ਜੇ ਦੇਖਦੇ ਹੋ ਅੱਜ ਉਹ ਕਲਾਕਾਰ ਨੇ, ਹਨਾ, ਮਤਲਬ ਕਈ ਵਾਰੀ ਇਹ ਹੁੰਦਾ ਵੀ ਕਲਾਕਾਰ ਜਦੋਂ ਵੱਡਾ ਹੋ ਜਾਂਦਾ ਨਾ, ਬਾਕੀਆਂ ਨੂੰ ਛੋਟਾ ਸਮਝਣ ਲੱਗ ਪੈਂਦਾ।
ਹੂੰ ਹੂੰ
ਤੁਸੀਂ ਇਹਨਾਂ ਕਲਾਕਾਰਾਂ ਦੇ ਵਿੱਚ ਕੀ ਅਬਜ਼ਰਵ ਕਰਿਆ ਵੀ ਇਹ ਇੰਨੇ ਜ਼ਮੀਨ ਨਾਲ ਜੁੜੇ ਹੋਏ ਨੇ, ਇੰਨੀ ਮੁਹੱਬਤ ਨੇ, ਇਹ ਸਾਰਾ ਕੁਝ ਕਿਵੇਂ ਹੋ ਜਾਂਦਾ, ਕਿਵੇਂ ਵਾਪਰਦਾ ਹੈ?
ਹੂੰ ਹੂੰ ਅਸਲ 'ਚ ਉਹ ਸਾਡੇ ਵਾਲੇ ਮਾਹੌਲ 'ਚੋਂ ਹੀ ਗਏ ਹੋਏ ਆ ਨਾ, ਜਿਵੇਂ ਦਾ ਅਸੀਂ ਜਿਹੜੇ ਮਾਹੌਲ 'ਚੋਂ ਨਿਕਲੇ ਹਾਂ ਉਸੇ ਮਾਹੌਲ 'ਚੋਂ ਉਹ ਪਿੰਡਾਂ 'ਚੋਂ ਸੰਘਰਸ਼ ਕਰਕੇ ਹੀ ਉਹ ਆਏ ਹੋਏ ਆ।
ਹੂੰ। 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 ਠੀਕ ਹੈ।
ਉਹੀ ਸਾਡੇ ਵਾਲੀਆਂ ਹੀ ਉਹਨਾਂ ਦੀਆਂ ਗੱਲਾਂ ਬਾਤਾਂ, ਜਾਣੀ ਉਹਨਾਂ ਨੂੰ ਆਏਂ ਵੀ ਉਹਨਾਂ ਦਾ ਲਹਿਜਾ ਸਾਡੇ ਨਾਲ ਥੋੜ੍ਹਾ ਜਿਹਾ ਹੋਰ ਘੈਂਟ ਹੁੰਦਾ, ਹੈ ਨਾ, ਵਧੀਆ ਲੱਗਦਾ।
ਹੂੰ।
ਉਵੇਂ ਹੀ ਫਿਰ ਘੁਲ ਮਿਲ ਜਾਈਦਾ, ਉੱਦਾਂ ਦੀ ਜਿਵੇਂ ਉੱਧਰੋਂ ਬੋਲੀ ਬਣਾ ਕੇ ਆਉਂਦੀ ਉਵੇਂ ਦਾ ਹੀ ਪੰਚ ਇੱਧਰੋਂ, ਹੈ ਨਾ, ਉਹ ਫਿਰ ਬਣ ਜਾਂਦੀ ਹੈ।
ਅੱਛਾ। ਅੱਛਾ, ਮਾਨ ਸਾਹਿਬ ਦੇ ਨਾਲ ਵੀ ਤੁਸੀਂ ਕੰਮ ਕਰਿਆ?
ਮਾਨ ਸਾਹਿਬ ਨਾਲ ਮੈਂ ਜੁਗਨੂ 'ਚ ਥੋੜ੍ਹਾ ਬਹੁਤਾ ਕੀਤਾ।
ਅੱਛਾ, ਕੋਈ ਯਾਦ ਕੋਈ ਜੇ ਜੇ ਕੋਈ ਮਤਲਬ ਅੱਜ ਜਿੱਦਾਂ ਦੇਖਦੇ ਨੇ ਹਨਾ, ਅੱਜ ਉਹ ਬੋਲਦੇ ਨੇ ਸਟੇਜ ਤੇ ਪੂਰਾ ਗੜਕਦੇ ਨੇ, ਤੇ ਤੇ ਮਤਲਬ ਕਦੇ ਫਾਇਦਾ ਵੀ ਚੱਕਿਆ ਮਾਨ ਸਾਹਿਬ ਦੇ ਸਾਥੀ ਹੋਣ ਦਾ?
ਹਾਂਜੀ ਹਾਂਜੀ ਹਾਂਜੀ। ਨਹੀਂ, ਫਾਇਦਾ ਤਾਂ ਚੱਕਰ ਐਂ ਵੀ ਲੋਕ ਪਛਾਣ ਲੈਂਦੇ ਆ ਵੀ ਇਹ ਵੀ ਬੰਦਾ ਜੁਗਨੂ 'ਚ ਥੋੜ੍ਹਾ ਬਹੁਤਾ ਜੁੜਿਆ।
ਨਹੀਂ, ਕਈ ਵਾਰੀ ਨਾਕੇ ਨੂਕੇ ਤੇ ਰਾਹ ਖਹਿੜੇ ਤੇ।
ਨਹੀਂ, ਉਹ ਡਰ ਲੱਗਦਾ, ਉਹ ਫਿਰ ਅਗਲਾ ਕਹਿੰਦਾ ਗੱਲ ਦੂਰ ਤੱਕ ਜਾਂਦੀ ਹੈ ਨਾ।
ਹੂੰ
ਕਦੇ ਸਿਫਾਰਸ਼ ਵਾਲਾ ਕੰਮ ਨਹੀਂ ਕਰਿਆ, ਕਦੇ ਕਿਸੇ ਨੂੰ ਕਿਹਾ ਨਹੀਂ ਕਿਸੇ ਕਲਾਕਾਰ ਬਾਰੇ ਹੈ ਨਾ, ਕਿਉਂਕਿ ਆਪਣੇ ਭਰਾ ਹੈਗੇ ਆ ਸਾਰੇ ਕਲਾਕਾਰ, ਉੱਦਾਂ ਹੀ ਆਪਾਂ ਨੂੰ ਪਛਾਣ ਹੀ ਲੈਂਦੇ ਆ ਜਿੱਥੇ ਕਿਸੇ ਕੋਲ ਕੋਈ ਕੰਮ ਹੋਵੇ ਨਾ।
ਹੂੰ ਠੀਕ ਹੈ। ਹੂੰ
ਕੋਈ ਸਿਫਾਰਸ਼ ਵਾਲਾ ਅੱਜ ਤੱਕ ਨਹੀਂ, ਜਿੱਥੇ ਲਾਈਨ 'ਚ ਲੱਗਣਾ ਉੱਥੇ ਲਾਈਨ 'ਚ ਹੀ ਲੱਗੀਦਾ।
ਠੀਕ ਹੈ, ਕਦੇ ਵਰ- ਦੁਰਵਰਤੋਂ ਨਹੀਂ ਜਣੀ।
ਨਾ ਨਾ, ਮਤਲਬ ਹੀ ਨਹੀਂ।
ਅੱਛਾ।
ਦੁਰਵਰਤੋਂ ਆਪਾਂ ਕਿਹੜਾ ਕੋਈ ਵੱਡਾ ਕ੍ਰਾਈਮ ਕੀਤਾ ਹੋਇਆ ਵੀ ਕਿ ਹੈਲਪ ਦੀ ਲੋੜ ਪਵੇ ਹੈ ਨਾ।
ਹੂੰ। ਨਹੀਂ, ਇੱਕ ਵਾਰੀ ਨਾ ਮੇਰੇ ਯਾਦ ਆ ਗਿਆ ਪੁਰਾਣੇ ਕੋਈ ਕਿੱਸਾ। ਉਹ ਕਹਿੰਦਾ ਵੀ ਯਾਰ ਕੋਈ ਬੰਦਾ ਸੀ ਤੇ ਉਹ ਮੰਤਰੀ ਮੁੱਖ ਮੰਤਰੀ ਬਣ ਗਿਆ, ਤਾਂ ਉਹਦਾ ਮਿੱਤਰ ਉਹਨੂੰ ਕਹਿੰਦਾ ਯਾਰ ਵੀ ਮੇਰੇ ਕੰਮ ਕੁੰਮ ਨਹੀਂ ਹੋ ਰਹੇ, ਮੈਂ ਕਿੱਦਾਂ ਮੈਂ ਹਨਾ ਕਰਾਂ?
ਹੂੰ। ਹਾਂ
ਤੇ ਉਹ ਕਹਿੰਦਾ ਯਾਰ ਕੋਈ ਗੱਲ ਨਹੀਂ, ਮੇਰਾ ਉਹਦੇ ਨਾ ਪ੍ਰੋਗਰਾਮ ਆ ਤੇ ਤੂੰ ਪੰਡਾਲ 'ਚ ਆ ਜੀ, ਮੋਹਰਲੀ ਸੀਟ ਤੇ ਬਹਿ ਜੀ ਤੇ ਉੱਥੇ ਮੈਂ ਤੇਰਾ ਨਾਮ ਲੈ ਦੂੰਗਾ।
ਹਾਂ ਹਾਂ ਹਾਂ।
ਵੀ ਉਹਨੇ ਫਿਰ ਪੰਡਾਲ ਦੇ ਵਿੱਚ ਨਾਮ ਲੈ ਲਿਆ ਵੀ ਫਲਾਨਾ ਸਿੰਘ ਆਪਣਾ ਮਿੱਤਰ ਆ, ਮਾੜਾ ਧਿਆਨ ਰੱਖੋ।
ਹੂੰ।
ਫਿਰ ਕਹਿੰਦਾ ਮੈਂ ਜਿੱਧਰ ਜਾਵਾਂ ਕੰਮ ਹੋਈ ਜਾਣ।
ਹਾਂ।
ਤੇ ਕਦੇ ਇਹ ਨਹੀਂ ਹੋਇਆ ਵੀ ਮਾਨ ਸਾਹਿਬ ਦੇ ਪੰਡਾਲ 'ਚ ਜਾ ਕੇ ਬੈਠੀਏ ਵੀ ਉਹ ਦੂਰੋਂ ਕਹਿਣਗੇ ਵੀ ਰਵਿੰਦਰ ਮੰਡ ਬਈ ਆਪਣਾ ਬੰਦਾ, ਧਿਆਨ ਰੱਖਿਓ?
ਨਹੀਂ, ਐ ਹੁਣ ਉੱਥੇ ਜਲੰਧਰ ਪ੍ਰੋਗਰਾਮ ਸੀਗਾ, ਪੰਜਾਬ ਪੁਲਿਸ ਦਾ ਪ੍ਰੋਗਰਾਮ ਸੀ, ਉਹਨਾਂ ਨੇ ਕਰਵਾਇਆ ਸੀ ਨਾ।
ਹਾਂਜੀ।
ਬੀਨੂ ਬਾਈ ਜੀ ਅਤੇ ਕਰਮਜੀਤ ਅਨਮੋਲ ਬਾਈ ਜੀ ਨਾਲ ਬੈਠੇ ਸੀ ਮਾਨ ਸਾਹਿਬ ਦੇ ਹੈ ਨਾ।
ਹੂੰ
ਉਹਨਾਂ ਨੇ ਮੈਨੂੰ ਬੁਲਾ ਲਿਆ ਸੀ ਬੀਨੂ ਬਾਈ ਉਹਨਾਂ ਨੇ ਵੀ ਆ ਜਾਓ ਬੁਲਾਉਂਦੇ ਨਾ, ਅਤੇ ਦੱਸਿਆ ਉਹਨਾਂ ਨੂੰ, ਮਾਨ ਸਾਹਿਬ ਨੇ ਹੱਥ ਹੁੱਥ ਮਿਲਾਇਆ, ਵਧੀਆ, ਹੋਰ ਕੀ ਕਰਦਾ ਹੁੰਦਾ ਅੱਜ ਕੱਲ੍ਹ।
ਹੂੰ ਹੂੰ ਹਾਂ,
ਬਸ ਇਹੀ ਹੁੰਦਾ ਵੱਡੇ ਭਰਾਵਾਂ ਦਾ ਨਹੀਂ ਆਸ਼ੀਰਵਾਦ ਹੈ ਨਾ।
ਸਹੀ
ਹੁਣ ਐਡੇ ਵੱਡੇ ਰੁਤਬੇ 'ਤੇ ਹੈ, ਇੰਨਾ ਟਾਈਮ ਕਿੱਥੇ ਹੈ ਨਾ ਵੀ ਦੋ ਦੋ ਘੰਟੇ ਬੈਠੇ ਗੱਲਾਂ ਮਾਰੀ ਜਾਈਏ।
ਜੀ। ਹੂੰ।
ਹਾਂਜੀ।
ਅੱਛਾ, ਪਰ ਮਤਲਬ ਲੋਕਾਂ ਨੂੰ ਬਹੁਤ ਚਾਅ ਹੁੰਦਾ ਨਾ ਵੀ ਗੱਲਾਂ ਸੁਣਨ ਦਾ ਜਾਂ ਟੁੱਟੀ ਦਾ ਲੱਗੀ ਦਾ, ਕਿ ਤੁਹਾਡੇ 'ਚ ਵੀ ਕਦੇ ਕਈ ਕੜੱਤਣ ਆਈ ਆ ਜਾਂ ਕਿਸੇ ਨੇ ਫਾਇਦਾ ਚੱਕਣ ਦੀ ਵੀ ਬਹੁਤ ਲੋਕ ਕੋਸ਼ਿਸ਼ ਕਰਦੇ ਨਾ, ਜਿਵੇਂ ਬੀਨੂ ਬਾਈ ਨੇ ਤੁਹਾਡਾ ਫੋਨ ਨਹੀਂ ਚੱਕਿਆ ਕਿਸੇ ਕੋਲੇ, ਤਾਂ ਲੋਕ ਭਰ ਦਿੰਦੇ ਨੇ ਬੰਦੇ ਨੂੰ ਯਾਰ ਵੀ ਉਹ ਵੱਡਾ ਬਣ ਗਿਆ।
ਹੂੰ ਹੂੰ।
ਤੁਸੀਂ ਫਿਰ ਇਹ ਇਹ ਚੀਜ਼ਾਂ ਹੋਈਆਂ ਕਦੇ?
ਨਾ ਨਾ, ਮੈਨੂੰ ਬਈ ਵਾਪਸ ਆ ਜਾਂਦਾ ਫੋਨ, ਚਾਹੇ ਦੋ ਤਿੰਨ ਦਿਨ ਬਾਅਦ ਯਾਦ ਉਹ, ਹਾਂ ਪਰਸੋਂ ਸ਼ਾਮ ਨੂੰ ਤੇਰਾ ਫੋਨ ਆਇਆ ਸੀ, ਚਾਹੇ ਤਿੰਨ ਦਿਨ ਬਾਅਦ ਆਵੇ, ਮੈਨੂੰ ਸਾਰੇ ਕਰ ਲੈਂਦੇ ਆ।
ਹੂੰ। ਅੱਛਾ ਅੱਛਾ, ਹੁਣ ਕਿਵੇਂ ਜੇ ਦੇਖਦੇ ਹੋ ਬਾਈ ਹੁਣੀ ਵੋਟਾਂ 'ਚ ਖੜੇ ਨੇ ਕਰਮਜੀਤ ਅਨਮੋਲ ਜੀ, ਲਾਈਨ ਇੱਕ ਤੋਂ ਬਾਅਦ ਇੱਕ, ਜਿੱਦਾਂ ਬਾਈ ਪਹਿਲਾਂ ਸੀਐਮ ਮਾਨ ਸਾਹਿਬ ਹੋ ਗਏ, ਫਿਰ ਕਰਮਜੀਤ ਜੀ ਹੋ ਗਏ, ਬੀਨੂ ਬਾਈ ਹੋ ਗਏ, ਹੁਣ ਤਾਂ ਤੁਹਾਡੀ ਤੁਹਾਡੇ ਨਾਲ ਕਿਹੋ ਜਿਹੀਆਂ ਸਿਆਸਤ ਦੀਆਂ ਹੀ ਗੱਲਾਂ ਹੁੰਦੀਆਂ ਨੇ ਕਲਾਕਾਰਾਂ ਦੀਆਂ?
ਹਾਂਜੀ, ਫੋਨ ਆ ਜਾਂਦਾ। ਹਾਂਜੀ। ਹੂੰ ਹੂੰ ਹੂੰ। ਨਾ ਨਾ, ਸਿਆਸਤ ਵਾਲਾ ਕਰਮਜੀਤ ਭਾਈ ਸਿਆਸਤ ਵਾਲੇ ਹੈ ਨਹੀਂ ਹੈ ਨਾ, ਨਾ ਆਮ ਜ਼ਿੰਦਗੀ 'ਚ ਉਹ ਸਿਆਸਤ ਹੈ ਉਹਨਾਂ ਦੇ ਹੈ ਨਾ।
ਹੂੰ ਹੂੰ।
ਉਹਦਾ ਕਹਿ ਲਓ ਵੀ ਇੱਕ ਡਿਊਟੀ ਲੱਗੀ ਹੈ ਇੱਕ।
ਅੱਛਾ।
ਹਾਂ, ਬਾਈ ਉਹਨੀ ਤਾਂ ਵਿਚਾਰੇ ਸਿਆਸਤ ਵਾਲੇ ਤਾਂ ਹੈ ਨਹੀਂ ਜੀ, ਪਰ ਇੱਕ ਇਹ ਹੈ ਵੀ ਬੰਦਾ ਬਹੁਤ ਵਧੀਆ, ਇਨਸਾਨ ਵਧੀਆ, ਸਭ ਦੇ ਕੰਮ ਆਉਣ ਵਾਲਾ।
ਹੂੰ ਹੂੰ
ਅਗਰ ਉਸ ਹਲਕੇ ਤੋਂ ਉਹ ਉਹਨੂੰ ਬਣਾ ਕੇ ਭੇਜਦੇ ਆ, ਨੁਮਾਇੰਦਾ ਬਣਾਉਂਦੇ ਆ ਲੋਕ, ਮੇਰੇ ਖਿਆਲ 'ਚ ਉਹਨਾਂ ਤੋਂ ਵਧੀਆ ਬੰਦਾ ਨਹੀਂ ਮਿਲਣਾ ਕਰਮਜੀਤ ਅਨਮੋਲ ਤੋਂ।
ਹੂੰ। ਠੀਕ ਆ। ਅੱਛਾ, ਬਾਈ ਨਾਲ ਕੋਈ ਗ- ਗ- ਗੱਲ ਜਿਹੜੀ ਮਤਲਬ ਤੁਸੀਂ ਨੌਟੀ ਬਾਬਾ ਇਨ ਟਾਊਨ ਸ਼ਾਇਦ ਉਹਦੇ 'ਚ ਵੀ?
ਹਾਂ, ਮੈਂ ਪਲੇ ਉਹ ਕੀਤਾ ਬੀਨੂ ਬਾਈ ਨਾਲ, ਕਰਮਜੀਤ ਅਨਮੋਲ ਬਾਈ ਸੀਗੇ ਅਤੇ ਭੱਲਾ ਸਾਹਿਬ ਸੀ, ਬੀ ਐਨ ਸ਼ਰਮਾ ਜੀ, ਰਾਣਾ ਰਣਬੀਰ ਬਾਈ, ਜੱਗੀ ਧੂਰੀ ਹੈ ਨਾ, ਨਿਸ਼ਾ ਬਾਨੋ ਜੀ ਹੋਣੀ, ਅਸੀਂ ਸਾਰੇ ਹੁੰਦੇ ਸੀ।
ਹੂੰ ਹੂੰ ਹੂੰ।
ਕਰਕੇ ਆਏ ਹਾਂ ਪਲੇਆਂ 'ਚ ਤਾਂ ਫਿਰ ਤੁਹਾਨੂੰ ਪਤਾ ਯਾਦਾਂ ਜੁੜਦੀਆਂ ਹੀ ਰਹਿਣੀਆਂ।
ਅੱਛਾ ਅੱਛਾ, ਉੱਥੇ ਜਿਵੇਂ ਮਤਲਬ ਇਕੱਠੇ ਹੋਣਾ, ਸਰਕਲ ਦੇ ਵਿੱਚ ਇਹ ਹੁੰਦਾ ਨਾ ਵੀ ਥੋੜ੍ਹੀ ਚੀਜ਼ ਵਧੀ- ਵਧੀਆ ਲੱਗਦੀ ਆ, ਘੱਟ ਖਾਈਏ, ਅ, ਵੱਧ ਗੱਲਾਂ ਕਰੀਏ, ਇਦਾਂ ਦਾ ਹੁੰਦਾ ਉੱਥੇ।
ਹਾਂਜੀ। ਹੂੰ ਹੂੰ
ਉਹ ਫਿਰ ਕਿਵੇਂ ਜੇ ਰਿਹਾ ਕਿ ਜਦੋਂ ਜਹਾਜ਼ ਦਾ ਸਫ਼ਰ ਸੀ ਕੋਈ, ਕਿਉਂਕਿ ਜਿਵੇਂ ਮਾਨ ਸਾਹਿਬ ਸੁਣਾਉਂਦੇ ਨੇ ਵੀ ਉਹ ਜਹਾਜ਼ ਦੇ ਵਿੱਚ ਉਹਨਾਂ ਨੇ ਭਾਸ਼ਾ ਹੋਰ ਬਦਲ ਲਈ, ਤੁਹਾਡੇ ਨਾਲ ਕੋਈ ਇਦਾਂ ਦਾ ਕਿੱਸਾ ਰਿਹਾ ਸਰ?
ਹੂੰ ਹੂੰ ਹੂੰ। ਨਹੀਂ, ਮੇਰੇ ਨਾਲ ਜਹਾਜ਼ 'ਚ ਤਾਂ ਭਰਾ ਗੱਲਾਂ ਤਾਂ ਇਹਨਾਂ ਨੂੰ ਹੀ ਔੜਦੀਆਂ, ਮੈਨੂੰ ਤਾਂ ਡਰ ਹੀ ਲੱਗੀ ਜਦੋਂ ਬੱਦਲਾਂ 'ਚ ਜਾ ਕੇ ਐਂ ਜਿਹਾ ਕਰਦਾ ਨਾ, ਮੈਂ ਤਾਂ ਦੇਖਦਾ ਵੀ ਸਾਰੇ ਬੈਠੇ ਆ, ਮੈਨੂੰ ਤਾਂ ਐਂ ਜਿਹਾ ਲੱਗਣ ਲੱਗ।
ਅੱਛਾ।
ਉਹ ਮੈਨੂੰ ਹੈਗਾ ਉਚਾਈ ਤੋਂ ਥੋੜ੍ਹਾ ਜਿਹਾ ਮੇਰੇ ਅੰਦਰ ਹੈਗਾ ਡਰ ਜਿਹਾ।
ਅੱਛਾ, ਮਤਲਬ ਕੀ ਕੀ ਆ ਹੁਣ ਤੁਸੀਂ ਐਕਟਿੰਗ ਨੂੰ ਕਿਵੇਂ ਸੋਚਦੇ ਹੋ ਵੀ ਇੱਥੋਂ ਪੈਸਾ ਇਕੱਠਾ ਕਰਨਾ, ਸ਼ੌਂਕ ਪੂਰਾ ਕਰਨਾ ਬੱਚਿਆਂ ਨੂੰ ਅੱਗੇ, ਕਿੱਦਾਂ ਤੁਹਾਡੇ ਮਨ 'ਚ ਕੀ ਚੱਲਦਾ ਹੁੰਦਾ?
ਹਾਂਜੀ। ਚੱਕਰ ਇਹ ਹੈ ਵੀ ਗੋਰਿਆਂ ਵਾਲੀ ਸੋਚ ਹੈ ਵੀ ਇੱਕ ਪੜ੍ਹਾਉਣਾ ਆਪਣੇ ਫਰਜ਼ ਜਿਹੜੇ ਹੈ ਮੁੱਢਲੇ ਬੇਸਿਕ ਹੈ ਨਾ, ਉਹ ਪੂਰੇ ਜ਼ਰੂਰ ਕਰੀਏ।
ਜੀ।
ਬਾਕੀ ਵਕਤ ਦਾ ਪਤਾ ਨਹੀਂ ਬੱਚਿਆਂ ਨੇ ਕੀ ਕਰਨਾ, ਕੱਲ੍ਹ ਨੂੰ ਕਿੱਧਰ ਨੂੰ ਜਾਣਾ ਨਾ।
ਹੂੰ
ਆਪਣੀ ਆਈ ਚਲਾਈ ਚੱਲੀ ਜਾਵੇ, ਵਧੀਆ ਮਾਹੌਲ ਰਹੇ, ਇੱਜ਼ਤ ਬਣੀ ਰਹੇ, ਤੰਦਰੁਸਤੀ ਰਹੇ, ਇੱਥੋਂ ਕੁ ਤੱਕ ਸੋਚ ਹੈ।
ਹੂੰ।
ਕਿਉਂਕਿ ਮੈਂ ਸਮੇਟਣ ਵਾਲਾ ਬੰਦਾ, ਖਿਲਾਰੇ ਪਾਉਣ ਵਾਲਾ ਨਹੀਂ।
ਅੱਛਾ, ਇੱਕ ਇੱਕ ਗੱਲ ਆ ਬਾਈ, ਜਿਵੇਂ ਕ- ਅਕਸਰ ਕਲਾਕਾਰਾਂ ਬਾਰੇ ਕਿਹਾ ਜਾਂਦਾ ਵੀ ਇਹ ਬਹੁਤ ਗਰੁੱਪ ਜੇ ਬਣਾ ਕੇ ਚੱਲਦੇ ਨੇ, ਲੱਗਦਾ ਵੀ ਅ, ਰਵਿੰਦਰ ਮੰਡ ਵੀ ਗਰੁੱਪਿਜ਼ਮ ਦਾ ਸ਼ਿਕਾਰ ਹੋਇਆ?
ਹਾਂਜੀ। ਨਹੀਂ, ਮੈਨੂੰ ਨਹੀਂ ਲੱਗਦਾ, ਕਿਉਂਕਿ ਮੈਨੂੰ ਆਪਣੇ ਤੌਰ 'ਤੇ ਹੀ ਸਟੈਪ ਬਾਏ ਸਟੈਪ ਪਰਮਾਤਮਾ ਮੇਰੀ ਪਛਾਣ ਬਣਾਉਂਦਾ ਰਿਹਾ ਅਤੇ ਮੇਰੇ ਕੰਮ 'ਚੋਂ ਕੰਮ ਮੈਨੂੰ ਮਿਲਦਾ ਰਿਹਾ ਤਕਰੀਬਨ।
ਹੂੰ।
ਹਾਂ।
ਨਹੀਂ, ਪਰ ਪਰ ਤੁਹਾਡੀ ਮੈਂ ਇੱਕ ਦਿਨ ਪੋਸਟ ਪੜ੍ਹੀ ਸੀਗੀ ਉਹ ਅੰਮ੍ਰਿਤਪਾਲ ਛੋਟੂ ਬਾਰੇ, ਤੁਸੀਂ ਕਿਹਾ ਹੁੰਦਾ ਯਾਰ ਜੇ ਬੰਦਾ ਪਿੱਛੇ ਰਹਿ ਗਿਆ ਸੀ ਤਾਂ ਉਹਨੂੰ ਨਾਲ ਤੋਰਨਾ ਸੀ।
ਹਾਂਜੀ। ਹਾਂ, ਉਹ ਬੰਦਾ ਬਹੁਤ ਵਧੀਆ ਸੀ ਜੀ, ਅੱਛਾ ਇਨਸਾਨ ਸੀ।
ਹੂੰ ਹੂੰ
ਉਹ ਪੱਤਰਕਾਰ ਸਾਹਿਬ ਨੇ ਪਤਾ ਨਹੀਂ ਕੀ ਕ੍ਰੈਡਿਟ ਲੈਣ ਦੇ ਚੱਕਰ 'ਚ ਉਹ ਪੋਸਟ ਕੋਈ ਹੋਰ ਸੀ, ਉਹਨੂੰ ਗਲਤ ਢੰਗ ਦੇ ਨਾਲ ਪੇਸ਼ ਕੀਤਾ ਸੋਸ਼ਲ ਮੀਡੀਆ 'ਤੇ, ਹੈ ਨਾ।
ਹੂੰ
ਉਹ ਉਹ ਨਹੀਂ ਸੀ ਲਿਖਿਆ। ਮੇਰਾ ਮਤਲਬ ਇਹ ਸੀ ਵੀ ਸਾਰੇ ਉਹਦੇ ਜਾਣੂ ਸੀ, ਜਿੰਨੇ ਵੀ ਆਰਟਿਸਟ ਸੀਗੇ, ਸਾਰਿਆਂ ਨਾਲ ਉਹਨੇ ਕੰਮ ਕੀਤਾ ਸੀ।
ਹੂੰ ਹੂੰ
ਅਤੇ ਜਦੋਂ ਉਹ ਬਿਮਾਰ ਸੀ, ਉਹ ਆਖਰੀ ਦੋ ਸਾਲਾਂ 'ਚ ਸਿਰਫ ਕੁਛ ਕੁ ਬੰਦਿਆਂ ਨੂੰ ਹੀ ਪਤਾ ਸੀ ਵੀ ਉਹ ਪ੍ਰੋਬਲਮ 'ਚ ਹੈ ਬੰਦਾ।
ਹੂੰ। ਲੱਗਦਾ ਵੀ ਇੰਡਸਟਰੀ ਸਾਰ ਲੈਂਦੀ ਹੈ ਕਿਸੇ ਦੀ ਜਾਂ ਨਹੀਂ ਲੈਂਦੀ?
ਜਦ ਕਿ ਨਹੀਂ, ਕੁਛ ਬੰਦੇ ਹੈਗੇ ਆ, ਜਿਵੇਂ ਹੁਣ ਬਾਈ ਹੁਣੀ ਅੱਗੇ ਨੇ, ਮਲਕੀਤ ਰੌਣੀ ਹੁਣੀ, ਹੈ ਨਾ, ਉਹਨੂੰ ਪਤਾ ਲੱਗ ਜੇ, ਉਹ ਅੱਧੀ ਰਾਤ ਨੂੰ ਇਕੱਲੇ ਹੀ ਤੁਰ ਜਾਂਦੇ ਆ, ਕੋਈ ਵੀ ਹੈਲਪ ਦੀ ਲੋੜ ਹੈ ਕਿਸੇ ਦੀ।
ਜੀ
ਇੱਕ ਸਾਡੇ ਭਰਾ ਨੇ, ਉਹਨਾਂ ਦੇ ਹੁਣ ਪਿੱਛੇ ਜੇ ਹਾਰਟ 'ਚ ਉਹਦੇ ਕੋਈ ਹੈਗਾ ਸੀ ਪ੍ਰੋਬਲਮ ਸੀ, ਸ਼ੇਕ ਸ਼ੂਕ ਮੇਰਾ ਖਿਆਲ ਕੀ ਹੁੰਦਾ ਨਾ, ਅਤੇ ਉਹ ਗਰੀਬ ਬੰਦਾ ਸੀ, ਸਾਡਾ ਭਰਾ ਸਾਡੇ ਮੇਰੇ ਵਰਗਾ ਹੀ ਸੀ, ਅਤੇ ਉਹਨੂੰ ਸੱਤ ਅੱਠ ਲੱਖ ਰੁਪਏ ਦੀ ਲੋੜ ਸੀ।
ਜੀ।
ਮਲਕੀਤ ਰੌਣੀ ਬਾਈ ਉਹਨਾਂ ਨੇ ਹੈਲਪ ਕੀਤੀ ਆ ਉਹਦੀ ਪ੍ਰੋਬਲਮ 'ਚ, ਉਹਨੂੰ ਠੀਕ ਕਰਾਉਣ 'ਚ।
ਠੀਕ ਹੈ।
ਹਾਂ।
ਅੱਛਾ ਅੱਛਾ ਬਾਈ, ਜਿੱਦਾਂ ਕੋਈ ਡਾਇਲੋਗ ਵਗੈਰਾ, ਤੁਹਾਡੇ ਤੁਹਾਡਾ ਨਾ ਅੰਦਾਜ਼ ਬਹੁਤ ਘੈਂਟ ਆ ਵੀ ਤੁਸੀਂ ਖਿੜ ਜੇ ਜਾਂਦੇ ਹੋ, ਲੋਕਾਂ ਨੇ ਕਹਿਣਾ ਵੀ ਅੱਜ ਜਾਂ ਤਾਂ ਮ- ਮਤਲਬ ਫਿਰ ਉਹੀ ਗੱਲ ਵੀ ਅੱਜ ਖੁਰੀ ਨਹੀਂ ਹੱਡਾਂ 'ਚ, ਨਹੀਂ ਵੀ ਅੱਜ ਖੁਰੀ ਨਹੀਂ ਹੱਡਾਂ 'ਚ, ਤੇ ਮਤਲਬ ਮਾੜਾ ਜਿਹਾ ਖਿੜ ਕੇ ਜੇ ਕੋਈ ਡਾਇਲੋਗ ਜੇ ਸੁਣਾਓ ਜਾਂਦੇ ਜਾਂਦੇ।
ਹਾਂਜੀ। ਹਾਂਜੀ। ਹਾਂ, ਕੁਛ ਕੁਛ ਖਾਧਾ ਹੋਇਆ। ਹਾਂ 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 ਹਾਂ। ਡਾਇਲੋਗ ਤਾਂ ਚਲੋ ਸਾਰੀਆਂ ਫਿਲਮਾਂ 'ਚ ਬੋਲੀ ਆਪਾਂ ਨੇ।
ਹੂੰ।
ਜਿਵੇਂ ਫਰੀਦਕੋਟੀਆ 'ਚ ਸੀ ਮੇਰਾ, ਉਹ ਅਲੱਗ-ਅਲੱਗ ਟੋਨਾਂ ਦਾ, ਜਿਵੇਂ ਸਾਡੇ ਰੋਪੜ ਸਾਈਡ ਇੱਕ ਕੰਡਕਟਰ, ਉਹ ਜਿਹੜੇ ਉਹ ਬੱਸਾਂ 'ਚ ਚੜ੍ਹਾਉਂਦੇ ਹੁੰਦੇ ਆ, ਆਵਾਜ਼ਾਂ ਮਾਰਦੇ ਹੁੰਦੇ ਆ, ਕੀ ਕਹਿੰਦੇ ਉਹਨਾਂ ਨੂੰ, ਅਤੇ ਉਹ ਬੰਦਾ ਸੀ ਉੱਥੇ ਨਾ, ਚਲੋ ਵੀ ਚਲੋ ਰੋਪੜ ਕਰਾਲੀ ਖੈੜ ਮੋਹਾਲੀ ਨੌਨ ਸਟਾਪ, ਉਹ ਕਰਿਆ ਸੀ ਮੈਂ ਮੁੰਡਾ ਫਰੀਦਕੋਟੀਏ 'ਚ।
ਜੀ ਜੀ ਜੀ। ਹਾਂ। ਹੂੰ ਹੂੰ। ਅੱਛਾ ਜੀ।
ਪਤਾ ਕੀ ਗੱਲ ਹੈ, ਜਦੋਂ ਮੈਂ ਧਨੌਲੇ ਥਾਣੇ 'ਚ ਹੁੰਦਾ ਸੀ ਨਾ, ਉਦੋਂ ਵੀ ਇੱਕ ਬੁੱਢੀ ਆਈ ਸੀ। ਉਵੇਂ ਦੀਆਂ ਗੱਲਾਂ ਬਾਤਾਂ। ਇਹਦੇ 'ਚ ਮੈਂ ਤੁਹਾਨੂੰ ਹਸ਼ਰ ਦਾ ਇੱਕ ਗਾਣਾ ਮੇਰਾ ਚੱਲਿਆ ਸੀ ਪੈਰੋਡੀ, ਉਹ ਤੁਹਾਨੂੰ ਸੁਣਾ ਦਿੰਦਾ ਲਾਸਟ 'ਚ ਉਹਦੀ।
ਹੂੰ। ਜੀ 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 ਜੀ।
ਹੋ ਮੁਰਗੀਆਂ ਵੇਚੀਆਂ ਮੈਂ ਪੰਦਰਾਂ ਸਵੇਰੇ, ਆਂਡਿਆਂ ਦੇ ਪੈਸੇ ਮੇਰੀ ਜੇਬ 'ਚ ਬਥੇਰੇ, ਖਾਵਾਂ ਰੱਖ ਕੇ ਬਰੈਡਾਂ ਉੱਤੇ ਸਾਗ ਸਾਲੀਏ। ਹੋ ਜਿੰਨਾ ਚਿਰ ਨੱਚੇਂਗੀ ਮੈਂ ਫਾੜੀ ਜਾਊਂਗਾ ਨੋਟ, ਤੇਰੇ ਜੀਜੇ ਦਾ ਤਾਂ ਹਿੱਲ ਗਿਆ ਦਿਮਾਗ। ਮੋਹਣੀ ਜੀ ਸੰਤੇ ਮਾਜਰੇ, ਪ੍ਰਭਾਜ ਕੌਰ।
ਮੋਹਣੀ, ਹਾਂਜੀ ਹਾਂਜੀ, ਉਹ ਉਹ ਵੀ ਤੁਹਾਡੀ ਫਿਲਮ ਦੇ ਵਿੱਚ ਉਦੋਂ ਸੀਗੇ।
ਹਾਂਜੀ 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 ਹਾਂ ਹਾਂਜੀ ਹਾਂਜੀ ਉਹ ਆਰਟਿਸਟ ਨੇ, ਉਹ ਉਹਨਾਂ ਦਾ ਪਿੰਡ ਹੈਗਾ ਮੋਹਾਲੀ ਦੇ ਕੋਲ।
ਹੂੰ
ਉਹ ਥੋੜ੍ਹੀ ਜਿਹੀ ਭਾਸ਼ਾ ਦਾ ਸਾਡੇ ਜਿਵੇਂ ਘਾੜ ਕੰਢੀ ਏਰੀਏ ਦੀ ਮੇਰੀ ਭਾਸ਼ਾ ਦਾ ਥੋੜ੍ਹਾ ਜਿਹਾ ਫਰਕ ਹੈ ਨਾ।
ਜੀ।
ਸਾਡੇ ਹੁੰਦਾ ਵੀ ਕਿਆ ਕਰਦਾ ਤਾ, ਕਿੱਥੇ ਗਿਆ ਤਾ, ਹੈ ਨਾ।
ਹਾਂ ਹਾਂ
ਹਾਂ, ਉੱਧਰ ਥੋੜ੍ਹਾ ਜਿਹਾ ਜਿਹੜਾ ਇੱਧਰਲੇ ਪਾਸੇ ਦੀ ਬੋਲੀ ਹੈ ਮੋਹਾਲੀ ਦੇ ਨੇੜੇ ਤੇੜੇ ਦੀ, ਹੈ ਨਾ, ਕੀ ਕਾ ਛੋਕਰਾ ਤੋਂ ਕਿਆ ਕਰਾ, ਕਿੰਨੇ ਕੁ ਵਜੇ ਕੀ ਆਵਾਂ, ਉਹਨਾਂ ਦੀ ਥੋੜ੍ਹੀ ਜਿਹੀ ਇਸ ਤਰ੍ਹਾਂ ਦੀ ਬੋਲੀ ਕੁਛ ਕੁ ਪਿੰਡਾਂ ਦੀ।
ਜੀ। ਹੂੰ ਠੀਕ ਹੈ। ਅੱਛਾ, ਇਸ ਚੀਜ਼ ਨੂੰ ਵੀ ਤਾਂ ਤੁਸੀਂ ਖੁਸ਼ਕਿਸਮਤੀ ਸਮਝਦੇ ਹੋਵੋਗੇ, ਚੰਗੇ ਕਰਮ ਸਮਝਦੇ ਹੋਵੋਗੇ ਵੀ ਜਿੰਨਾ ਕੁ ਤੁਸੀਂ ਕੰਮ ਕਰਿਆ, ਮੇਰੇ ਖਿਆਲ ਉਹ ਇੰਡਸਟਰੀ ਦੇ ਜਮਾਂ ਸਿਰੇ ਵਾਲੇ ਬੰਦੇ ਨੇ।
ਸਾਰੇ ਜਿੰਨੇ ਵੀ ਸਟਾਰ ਹੀਰੋ ਨੇ ਤਕਰੀਬਨ ਸਾਰਿਆਂ ਨਾਲ ਇੱਕ ਇੱਕ ਦੋ ਦੋ ਫਿਲਮਾਂ ਕੀਤੀਆਂ ਮੈਂ।
ਹੂੰ
ਹਾਂ, ਕੁਛ ਕੁ ਪੱਤਰਕਾਰਾਂ ਦੀ ਜ਼ਰੂਰ ਮਿਹਰਬਾਨੀ ਹੋਈ ਹੈ ਵੀ ਉਹਨਾਂ ਨੇ ਜਿਵੇਂ ਆਹ ਤੁਸੀਂ ਦੱਸਿਆ ਅੰਮ੍ਰਿਤਪਾਲ ਵਾਲੀ ਖਬਰ ਵਿਗਾੜ ਕੇ ਲਾਉਣ ਦੀ ਕੋਸ਼ਿਸ਼ ਕੀਤੀ ਹੈ ਨਾ, ਕਈ ਵਾਰ ਇੱਦਾਂ ਜ਼ਰੂਰ ਨੁਕਸਾਨ ਝੱਲਣੇ ਪੈਂਦੇ ਆ।
ਜੀ। ਹੂੰ
ਬਾਕੀ ਆਪਣੇ ਵੱਲੋਂ ਕਿਸੇ ਨੂੰ ਕੋਈ ਮਾੜਾ ਚੰਗਾ ਨਹੀਂ ਅਤੇ ਵਧੀਆ ਹੀ ਹੈ, ਕਿਉਂਕਿ ਆਪਣੇ 'ਚ ਕੁਛ ਹੈਗਾ ਤਾਂ ਹੀ ਅੱਗੇ ਕੰਮ 'ਚੋਂ ਕੰਮ ਮਿਲਦਾ ਹੈ ਨਾ।
ਹੂੰ ਜੀ ਜੀ।
ਹੂੰ।